ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਸ਼੍ਰੋਮਣੀ akali dal ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। ਜਥੇਦਾਰ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਨੂੰ ਜੋ ਆਦੇਸ਼ ਜਾਰੀ ਕੀਤੇ ਗਏ ਸੀ, ਉਸ ਮੁਤਾਬਕ ਹੀ ਭਰਤੀ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਵੇ। ਤੇ ਇਸ ਮਸਲੇ ਨੂੰ ਲੈ ਕੇ ਸਾਡੇ ਨਾਲ ਬੀਬੀ ਜਗੀਰ ਕੌਰ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਗਿਆਨੀ ਰਘਬੀਰ ਸਿੰਘ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਨੇ।
ਦੇਖੋ, ਜਥੇਦਾਰ ਸਾਹਿਬ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਦੋ ਦਸੰਬਰ ਨੂੰ ਜੋ ਬਿਆਨ ਦਿੱਤਾ ਸੀਗਾ, ਜੋ ਹੁਕਮਨਾਮਾ ਜਾਰੀ ਕੀਤਾ ਸੀ, ਉਹਦੀ ਪਹਿਰੇਦਾਰੀ ਕਰਦੇ ਹੋਏ ਅੱਜ ਫਿਰ ਸੁਚੇਤ ਕਰਕੇ ਕਿਹਾ ਕਿ ਜਿਹੜੀ ਗਲਤ ਭਰਤੀ ਹੋ ਰਹੀ ਹੈ ਉਹ ਬੰਦ ਹੈ, ਉਹਨੂੰ ਨਹੀਂ ਸਮਝੀ ਜਾਏਗੀ।
ਜੀ,
ਤੇ ਪੰਜ ਮੈਂਬਰ ਜਿਹੜੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਅਸਤੀਫਾ ਦੇ ਗਏ ਨੇ। ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਆਪਣੀ ਭਰਤੀ ਦਾ ਕੰਮ ਸ਼ੁਰੂ ਕਰੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਦਿੱਤਾ ਸੀ ਉਹਨਾਂ ਨੇ ਆਪਣਾ ਪੂਰਾ ਫਰਜ਼ ਕੀਤਾ।
ਹੂੰ
ਔਰ ਮੈਂ ਸਮਝਦੀ ਹਾਂ ਕਿ ਇਹ ਅੱਜ ਕੌਮ ਨੂੰ ਵੱਡੀ ਰਾਹਤ ਮਿਲੇਗੀ ਇਸ ਗੱਲ ਦੇ ਉੱਤੇ, ਕਿਉਂਕਿ ਸਾਰੀ ਕੌਮ ਦੇ ਮਨ ਵਿੱਚ ਇੱਕ ਦਰਦ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦਾ ਅਪਮਾਨ ਨਹੀਂ ਹੋਣਾ ਚਾਹੀਦਾ, ਉੱਥੋਂ ਜੋ ਇੱਕ ਇੱਕ ਸ਼ਬਦ ਕਿਹਾ ਗਿਆ ਉਹਨੂੰ ਪੂਰਾ ਕੀਤਾ ਜਾਣਾ ਚਾਹੀਦਾ।
ਬੀਬੀ ਜੀ ਬੀਬੀ, ਜਥੇਦਾਰ ਸਾਹਿਬ ਉਹਨਾਂ ਦਾ ਬਿਆਨ ਕਈ ਵਾਰ ਸਾਹਮਣੇ ਆ ਚੁੱਕਿਆ, ਪਰ ਅਜੇ ਤੱਕ ਉਹ ਮੰਨਿਆ ਤਾਂ ਨਹੀਂ ਜਾ ਰਿਹਾ ਹੈਗਾ।
ਨਹੀਂ, ਪਰ ਮੈਂ ਤਾਂ ਤੁਹਾਨੂੰ ਕਹਿ ਰਹੀ, ਪਹਿਲਾਂ ਉਹ ਕਹਿੰਦੇ ਸੀ ਨਾ, ਤੇ ਅੱਜ ਉਹਨਾਂ ਨੇ ਹੁਕਮਨਾਮਾ ਫਿਰ ਦੁਬਾਰਾ ਦੁਹਰਾ ਦਿੱਤਾ, ਉਹੀ ਉਹੀ ਉਹਨੂੰ ਕਹਿ ਦਿੱਤਾ ਵੀ ਅੱਜ ਕਰੇ ਭਰਤੀ ਸ਼ੁਰੂ।
ਹਾਂਜੀ ਹਾਂਜੀ, ਸਾਫ਼ ਸਾਫ਼ ਸ਼ਬਦਾਂ ਦੇ ਵਿੱਚ, ਹਾਂ ਹਾਂਜੀ ਹਾਂਜੀ।
ਅੱਗੇ ਕਹਿੰਦੇ ਸੀ ਕਰੇਗੀ, ਪਰ ਅੱਜ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਉਹਨਾਂ ਨੇ
ਪਰ ਇਹ ਹੁਣ ਤੁਸੀਂ ਕੀ ਮੰਨਦੇ ਹੋ ਕਿ ਆਖਰ ਹੁਣ ਫਿਰ ਇਹ ਸ਼ੁਰੂ ਕਿੱਦਾਂ ਹੋਊਗੀ ਭਰਤੀ ਫਿਰ ਹੁਣ? ਕਿਉਂਕਿ ਜਿਹੜੀ ਜਿਹੜੀ ਪਹਿਲਾਂ ਭਰਤੀ
ਕਿ ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਕਮੇਟੀ ਪੇਸ਼ ਪਾਏਗੀ ਜੀ, ਕਿ ਉਹਦੇ ਉਹ ਤੇ ਭਰਤੀ ਰੱਦ ਹੋ ਗਈ ਨਾ, ਉਹ ਤੇ ਰੱਦ ਹੋ ਨਹੀਂ, ਉਹ ਤੇ ਰੱਦ ਹੋ ਗਈ ਨਾ, ਉਹ ਤੇ ਗਲਤ ਹੈ, ਉਹ ਉਹਦੇ ਹੁਕਮ 'ਚ ਥੋੜ੍ਹਾ ਹੋਈ ਸੀ।
ਜਿਹੜੀ ਜਿਹੜੀ ਭਰਤੀ ਪਹਿ ਜਿਹੜੀ ਭਰਤੀ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤੋਂ ਕਰ ਰਿਹਾ, ਫਿਰ ਉਹਦਾ ਕੀ ਬਣੂਗਾ? ਉਹ ਸ਼੍ਰੋਮਣੀ akali dal ਮੰਨੂਗਾ ਉਸ ਨੂੰ ਕਿ ਉਹ ਅਸੀਂ ਰੱਦ ਕਰਦੇ ਹਾਂ ਤੇ ਇਹਨੂੰ ਸ਼ੁਰੂ ਕਰਾਂ ਮੰਨਾਂਗੇ?
ਨਹੀਂ, ਸ਼੍ਰੋਮਣੀ akali dal ਤੇ ਸ਼੍ਰੋਮਣੀ akali dal ਤੇ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਸ਼੍ਰੋਮਣੀ akali dal ਉਹੀ ਗਿਣਿਆ ਜਾਏਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਭਰਤੀ ਕਰੇਗਾ।
ਬੀਬੀ, ਸਵਾਲ ਫੇਰ ਉਹੀ ਹੈ ਕਿ ਸ਼੍ਰੋਮਣੀ akali dal ਤਾਂ ਭਰਤੀ ਪ੍ਰਕਿਰਿਆ ਲੱਗਿਆ ਹੋਇਆ ਕਰਨ।
ਉਹ ਉਹ ਉਹਨੇ ਪ੍ਰਕਿਰਿਆ ਗਲਤ ਕੀਤੀ ਨਾ ਜੀ। ਜਦੋਂ ਉੱਥੇ ਹੁਕਮ ਹੋਇਆ ਸੀ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਇਹ ਭਰਤੀ ਕਰੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਗਏ, ਭਗੌੜੇ ਹੋ ਗਏ, ਭਗੌੜੇ ਹੋ ਕੇ ਭਰਤੀ ਕਰ ਰਹੇ ਸੀ।
ਹੂੰ
ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਫਰਜ਼ ਬਣਦਾ ਸੀ ਵੀ ਜੋ ਸ਼ਬਦ ਉਹਨਾਂ ਨੇ ਬੋਲੇ ਪੂਰੇ ਕਰਵਾਉਣ। ਸੋ ਇਸ ਕਰਕੇ ਉਹਨਾਂ ਨੇ ਇਹ ਬਿੱਲ ਪੂਰੇ ਕਰਨ ਵਾਸਤੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਸ਼ੁਰੂ ਕਰੇ, ਕਿਉਂਕਿ ਉਹ ਭਰਤੀ ਜਿਹੜੀ ਹੈ ਉਹ ਗਲਤ ਹੈ।
ਹੂੰ ਬੀਬੀ, ਇੱਕ ਅੱਜ ਜਥੇਦਾਰ ਹੋਣਾ ਦਾ ਇੱਕ ਔਰ ਹੋਰ ਬਿਆਨ ਸਾਹਮਣੇ ਆਇਆ ਹੈਗਾ। ਜਥੇਦਾਰ ਹੋਣਾ ਦਾ ਕਿਹਾ ਕਿ ਉਹ ਸਵਾਲ ਕੀਤਾ ਗਿਆ ਸੀ ਮੀਡੀਆ ਦੇ ਵੱਲੋਂ ਕਿ jathedar harpreet singh ਤੋਂ ਬਾਅਦ ਹੁਣ jathedar raghbir singh ਦੀਆਂ ਸੇਵਾਵਾਂ ਵੀ ਖਤਮ ਕੀਤੀਆਂ ਜਾ ਸਕਦੀਆਂ ਨੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਬੈਗ ਆਪਣੇ ਬੈਗ 'ਚ ਕੱਪੜੇ ਪਾਏ ਹੋਏ ਨੇ, ਮੈਨੂੰ ਕੋਈ ਪਰਵਾਹ ਨਹੀਂ। ਤੁਸੀਂ ਕਿਵੇਂ ਮੰਨਦੇ ਹੋ ਕਿ ਕੀ ਇਹਨਾਂ ਦੀ ਸੇਵਾਵਾਂ ਨੂੰ ਵੀ ਖਤਮ ਕੀਤਾ ਜਾ ਸਕਦਾ ਹੈ?
ਚਲੋ ਜੇ ਦੇਖੋ ਗੱਲ ਇਹ ਹੈ ਕਿ ਇਹ ਤਾਂ ਬਹੁਤ ਵੱਡੀ ਫਿਰ ਗਲਤੀ ਹੋਏਗੀ ਉਹਨਾਂ ਦੀ, ਜਿਹੜਾ ਜਥੇਦਾਰ ਸ਼੍ਰੋਮਣੀ ਕਮੇਟੀ ਦੀ, ਜਿਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੇ ਇਹ ਕੰਮ ਕਰਦੇ ਆ, ਸਮਝੋ ਇੱਕ ਬਹੁਤ ਵੱਡੀ ਫਿਰ ਗਲਤੀ ਕਰਨਗੇ।
ਕਿੰਨਾਂ ਦੀ ਕਿੰਨਾਂ ਦੀ? ਹਾਂਜੀ, ਹੂੰ
ਜੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਣਾ ਨਹੀਂ ਉਹਨਾਂ ਨੇ, ਇਸੇ ਕਰਕੇ ਤੇ ਭੱਜ ਗਏ ਨੇ, ਉਹ ਭਗੌੜੇ ਹੋ ਗਏ, ਤੇ ਧਾਮੀ ਸਾਹਿਬ ਵੀ ਭਗੌੜੇ ਹੋ ਗਏ, ਸੁਖਬੀਰ ਬਾਦਲ ਵੀ ਭਗੌੜਾ ਹੋ ਗਿਆ, ਤੇ ਬਡੂੰਗਰ ਸਾਹਿਬ ਵੀ ਭਗੌੜੇ ਹੋ ਗਏ, ਜਿਹੜੇ ਭਰਤੀ ਕਰਵਾ ਰਹੇ ਉਹ ਵੀ ਭਗੌੜੇ ਹੋ ਗਏ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨਣ ਵਾਲੇ ਜੇ ਕੱਢਣ, ਉਹਨਾਂ ਨੂੰ ਲਾਹੁਣ, ਤੇ ਮੈਂ ਸਮਝਦੀ ਹਾਂ ਕਿ ਇਹ ਤੇ ਇੱਕ ਬਹੁਤ ਵੱਡਾ ਫਿਰ ਕੌਮ ਦੇ ਨਾਲ ਧੱਕਾ ਹੋਏਗਾ ਨਾ। ਕੌਮ ਕਦੀ ਬਰਦਾਸ਼ਤ ਨਹੀਂ ਕਰਦੀ ਇਹੋ ਜਿਹੀਆਂ ਗੱਲਾਂ ਨੂੰ।
ਹੂੰ ਹੂੰ
ਜੇ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਹੈ, ਉਹਨਾਂ ਧੱਕਾ ਕੀਤਾ, ਤੇ ਲੋਕੀ ਅੱਜ ਤੱਕ ਉਹਦੇ ਨਾਲ ਉਹਨੂੰ ਉਹਨੂੰ ਕਹਿ ਰਹੇ ਆ ਠੀਕ ਹੈ, ਇਹਨੂੰ ਗਲਤ ਕਹਿ ਰਹੇ ਆ। ਇਸੇ ਤਰ੍ਹਾਂ ਇਹਨਾਂ ਨੂੰ ਵੀ ਕਹਿਣਗੇ ਵੀ ਜੇ ਕਰਨਗੇ ਤੇ ਅੱਵਲ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਕਰਨ, ਜੇ ਕਰਨਗੇ ਤੇ ਫਿਰ ਇਹ ਸਮਝ ਲਓ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਅਪਮਾਨ ਕਰ ਰਹੇ ਹੋ।
ਹੂੰ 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 ਇਹਨਾਂ ਨੂੰ ਕੱਢ ਕੌਣ ਸਕਦਾ ਹੈਗਾ ਜੇ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਨੂੰ ਜਥੇਦਾਰ ਹੋਣਾ?
ਚਲੋ ਕੱਢ ਨਹੀਂ ਸਕਦਾ। ਦੇਖੋ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਿਹੜੇ ਲਾਈ ਦੀ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਨਾਲ ਲਾਉਂਦੇ ਹੈ ਔਰ ਜਥੇਬੰਦੀਆਂ ਨੂੰ ਵੀ ਬੁਲਾਉਂਦੇ ਆ ਜਦੋਂ ਲਾਉਂਦੇ ਆ।
ਹੂੰ
ਪਰ ਗੱਲ ਇਹ ਹੈ ਵੀ ਲਾਉਣਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਉਂਦੀ ਹੈ, ਪਰ ਗੱਲ ਇਹ ਹੈ ਵੀ ਕੱਢਣ ਕਿਉਂ, ਕਿਹੜੇ ਕਾਰਨ ਕਰਕੇ?
ਹੂੰ ਹੂੰ ਹੂੰ
ਕਾਰਨ ਦੇਖਣਾ ਪੈਂਦਾ ਹੈ। ਜਿਹਦੇ ਕਾਰਨ ਹੈਗਾ ਕਿ ਉਹਦੀ ਉਹਦੀ ਸਰਬਉੱਚਤਾ ਨੂੰ ਕੋਈ ਢਾਹ ਲਾਈ ਹੈ, ਉਹਦੀ ਕੋਈ ਮਰਿਆਦਾ ਦਾ ਘਾਣ ਕੀਤਾ, ਜਾਂ ਕੋਈ ਪਰੰਪਰਾ ਦਾ ਘਾਣ ਕੀਤਾ, ਜਾਂ ਉਹਦੇ ਵਿਧੀ ਵਿਧਾਨ ਨੂੰ ਛੇੜਿਆ, ਜਾਂ ਉਹਦੇ ਸਿਧਾਂਤਾਂ ਦਾ ਕਤਲ ਕੀਤਾ, ਫੇਰ ਤੇ ਉਹ ਕਹਿ ਸਕਦੇ ਹੈ ਕੁਛ ਵੀ ਭਾਈ ਇਹਨਾਂ ਨੇ ਗਲਤ ਕਰ ਰਹੇ।
ਹੂੰ ਬਿਲਕੁਲ। ਹੂੰ
ਇਹ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੁਕਮਨਾਮੇ ਨੂੰ ਜਾਂ ਉਹਦੇ ਸਿਧਾਂਤ ਨੂੰ ਬਚਾ ਰਹੇ ਹੈ ਤਾਂ ਫੇਰ ਤੇ ਉਹ ਕਰ ਹੀ ਨਹੀਂ ਸਕਦੇ।
ਹੂੰ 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 ਜੋ ਜੋ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਅਸਤੀਫੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬੁਜ਼ਦਿਲੀ, ਕਾਇਰਤਾ ਔਰ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਇਹ ਇਨਸਾਨ ਦਾ ਕੰਮ ਨਹੀਂ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਏਡੀ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਕੋਲ ਸੀ, ਉਹ ਕੁਰਸੀ ਨਾਲ ਇਨਸਾਫ ਨਹੀਂ ਕਰਕੇ ਗਏ, ਬੇਇਨਸਾਫੀ ਕਰਕੇ ਗਏ ਹੈ।
ਹੂੰ ਹੂੰ
ਉਹਨੇ ਆਪਣਾ ਈਮਾਨ ਨਹੀਂ ਰੱਖਿਆ, ਸਗੋਂ ਬੇਈਮਾਨੀ ਕੀਤੀ ਹੈ ਉਸ ਸੰਸਥਾ ਦੇ ਨਾਲ।
ਕਿਉਂ ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ ਕਿ ਉਹਨਾਂ ਨੇ ਬੇਈਮਾਨੀ ਕੀਤੀ ਹੈ? ਉਹ ਤਾਂ ਕਹਿੰਦੇ ਕਿ ਜੋ ਆਪਣਾ ਹਰਪ੍ਰੀਤ ਸਿੰਘ ਉਹਨਾਂ ਨੂੰ ਜੋ ਸੇਵਾਵਾਂ ਖਤਮ ਕੀਤੀਆਂ, ਉਸ ਤੋਂ ਬਾਅਦ jathedar raghbir singh ਦੀ ਸਟੇਟਮੈਂਟ ਆਈ ਜੋ ਸੋਸ਼ਲ ਮੀਡੀਆ ਤੇ ਪੋਸਟ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਇਹ ਅਸਤੀਫਾ ਦਿੱਤਾ ਹੈਗਾ।
ਉਹ ਉਹ ਕੁਰਸੀ ਕਿਸ ਤੇ ਬੈਠੇ ਹੈ?
ਹੂੰ ਹੂੰ
ਪ੍ਰਧਾਨਗੀ ਦੀ ਕੁਰਸੀ ਤੇ। ਜਦੋਂ ਉਹਨਾਂ ਨੇ ਗਲਤ ਕੰਮ ਕੀਤਾ ਸੀ ਉਦੋਂ ਨੂੰ ਨਹੀਂ ਸੀ ਅਹਿਸਾਸ ਹੋ ਰਿਹਾ ਵੀ ਮੈਂ ਗਲਤ ਕਰ ਰਿਹਾ?
ਹੂੰ
ਕੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਗਲਤੀ, ਇਹ ਗਲਤੀ ਹੋ ਗਈ? ਨੈਤਿਕਤਾ ਕਿੱਥੇ ਆ ਗਈ?
ਹੂੰ
ਨੈਤਿਕਤਾ ਤੇ ਉਦਣ ਹੋਣੀ ਚਾਹੀਦੀ ਸੀ ਜਿੱਦਣ ਉਹਨਾਂ ਨੇ ਚੌੜਾ ਸਾਹਿਬ ਦਾ ਗਲਤ ਮਤਾ ਪਾ ਕੇ ਛੇਕਣ ਵਾਸਤੇ ਦਿੱਤਾ ਸੀਗਾ ਬਾਦਲ ਸਾਹਿਬ ਦੇ ਕਹਿਣ ਦੇ ਉੱਤੇ।
ਹੂੰ
ਉਦੋਂ ਨੈਤਿਕਤਾ ਕਿੱਥੇ ਸੀ? ਨੈਤਿਕਤਾ ਉਦਣ ਕਿੱਥੇ ਸੀ ਜਦੋਂ ਤਿੰਨ ਮੈਂਬਰੀ ਕਮੇਟੀ ਬਣਾ ਕੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਪਣੇ ਸੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਨੇ ਬਿਨਾਂ ਵਜ੍ਹਾ ਤੋਂ ਡਿਸਮਿਸ ਕਰ ਦਿੱਤਾ, ਬਿਨਾਂ ਸੁਣਨ ਤੋਂ, ਬਿਨਾਂ ਕਿਸੇ ਨਿਯਮਾਂ ਤੋਂ।
ਹੂੰ ਹੂੰ ਹੂੰ
ਇਹ ਇਹ ਨੈਤਿਕਤਾ ਤੇ ਉਹਨਾਂ ਨੇ ਉਸ ਕੁਰਸੀ ਤੇ ਬੈਠ ਕੇ ਨੈਤਿਕਤਾ ਤੇ ਨਹੀਂ ਅਜੇ ਤੱਕ ਪਤਾ ਲੱਗਾ ਵੀ ਨੈਤਿਕਤਾ ਹੁੰਦੀ ਕੀ ਹੈ।
ਹੂੰ
ਕੀ ਆਪਣੀ ਸੰਸਥਾ ਨਾਲ ਬੇਈਮਾਨੀ ਕਰਨੀ ਹੀ ਨੈਤਿਕਤਾ? ਕੀ ਉੱਥੋਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਣਾ ਇਹ ਨੈਤਿਕਤਾ?
ਹੂੰ ਹੂੰ
ਇਨਸਾਨੀਅਤ ਨੈਤਿਕਤਾ ਕਹਿੰਦੀ ਹੈ ਕਿ ਆਪਣੀ ਜ਼ਿੰਮੇਵਾਰੀ ਪੂਰੀ ਕਰੋ, ਤਨਦੇਹੀ ਨਾਲ ਕਰੋ।
ਹੂੰ ਤੁਹਾਡੇ ਤੁਹਾਡੇ ਮੁਤਾਬਕ ਹਰਜਿੰਦਰ ਸਿੰਘ ਧਾਮੀ ਨੂੰ ਆਪਣੀ ਕੁਰਸੀ ਤੇ ਰਹਿਣਾ ਚਾਹੀਦਾ ਸੀਗਾ ਤੇ ਸਖਤ ਸਟੈਂਡ ਲੈਣਾ ਚਾਹੀਦਾ ਸੀ ਕੋਈ ਉਹਨਾਂ ਦੇ ਪੱਖ ਦੇ ਵਿੱਚ?
ਜਦੋਂ ਜਦੋਂ ਉਹਨੂੰ ਮੈਂਬਰਾਂ ਨੇ ਚੁਣ ਕੇ ਬਿਠਾਇਆ, ਉਹਨੂੰ ਸਖਤ ਸਟੈਂਡ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਚੱਲਣਾ ਚਾਹੀਦਾ ਸੀ, ਪੰਥ ਦੇ ਨਾਲ ਚੱਲਣਾ ਚਾਹੀਦਾ ਸੀ, ਨਾ ਕਿ ਸਿਆਸੀ ਪਾਰਟੀ ਦੇ ਸਾਹਮਣੇ ਇਹਨੂੰ ਝੁਕਣਾ ਚਾਹੀਦਾ ਸੀਗਾ।
ਹੂੰ ਤਾਂ ਪਿਛਲੇ ਦਿਨਾਂ ਦੇ ਵਿੱਚ ਬੀਬੀ ਜੀ ਆਪਣਾ jathedar raghbir singh ਵੱਲੋਂ ਮੁਲਾਕਾਤ ਕੀਤੀ ਗਈ ਹੈਗੀ ਆਪਣੇ ਹਰਜਿੰਦਰ ਸਿੰਘ ਧਾਮੀ ਜੀ ਦੇ ਨਾਲ, ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲਓ ਤੇ ਸੇਵਾਵਾਂ ਨਿਭਾਓ, ਤੁਸੀਂ ਇਮਾਨਦਾਰ ਹੋ, ਏਦਾਂ ਇਹ ਕਹਿ ਰਹੇ ਨੇਗੇ jathedar raghbir singh.
ਚਲੋ ਸਿੰਘ ਸਾਹਿਬ ਜੀ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਕਹਿਣਾ ਕਿ ਤੁਸੀਂ ਅਸਤੀਫਾ ਦਿੱਤਾ ਜਿਹੜਾ ਉਹ ਅਜੇ ਤੱਕ ਮਨਜ਼ੂਰ ਨਹੀਂ ਹੋਇਆ ਤੇ ਆ ਕੇ ਆਪਣੀ ਸੇਵਾ ਨਿਭਾਓ।
ਹੂੰ ਹੂੰ
ਤੇ ਉਹਨਾਂ ਨੂੰ ਜੇ ਉਹ ਇੰਨੀ ਨੈਤਿਕਤਾ ਉਹਨਾਂ ਦੇ ਵਿੱਚ ਤੇ ਫਿਰ ਮੰਨ ਲੈਂਦੇ, ਉਹਨਾਂ ਦੀ ਗੱਲ ਨਹੀਂ ਮੰਨਦੇ।
ਹੂੰ ਤੁਹਾਨੂੰ ਲੱਗਦਾ ਕਿ ਹਰਜਿੰਦਰ ਸਿੰਘ ਧਾਮੀ ਅਸਤੀਫਾ ਵੀ ਆਪਣਾ ਮਨਜ਼ੂਰ ਨਾ ਮਨਜ਼ੂਰ ਕਰਨ ਤੇ ਆਪਣੀ ਸੇਵਾਵਾਂ ਵਾਪਸ ਲੈ ਲੈਣ?
ਵੈਸੇ ਤੇ ਜੀ ਹੁਣ ਉਹ ਅਕਾਲ ਤਖ਼ਤ ਸਾਹਿਬ ਤੋਂ ਬੇਮੁਖ ਹੋ ਗਿਆ, ਭਗੌੜਾ ਹੋ ਗਿਆ, ਹੁਣ ਤੇ ਹੁਣ ਹੱਕ ਹੀ ਨਹੀਂ ਰਹਿ ਗਿਆ ਉੱਥੇ ਆ ਕੇ ਤੇ ਸੇਵਾ ਕਰਨ ਦਾ।
ਹੂੰ
ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਮੰਨਣ ਦੀ ਬਜਾਏ ਬਾਹਰ ਭੱਜ ਗਿਆ, ਜ਼ਿੰਮੇਵਾਰੀ ਨਹੀਂ ਨਿਭਾ ਸਕਿਆ, ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਉਹਨੇ ਤਲਾਂਜਲੀ ਦੇ ਦਿੱਤੀ ਇੱਕ ਸਿਆਸੀ ਸਿਆਸੀ ਬੰਦੇ ਪਿੱਛੇ,
ਹੂੰ ਹੂੰ ਹੂੰ
ਉਹ ਤੋਂ ਡਰਦਿਆਂ ਮਾਰਿਆ, ਉਹਦੀ ਦਹਿਸ਼ਤ ਵਿੱਚ, ਉਹਦੇ ਪ੍ਰੈਸ਼ਰ ਥੱਲੇ, ਤੇ ਉਹਨੂੰ ਕੀ ਆਖਿਆ ਉੱਥੇ ਪ੍ਰਧਾਨਗੀ ਦਾ ਉੱਥੇ ਆ ਕੇ ਤੇ ਕੰਮ ਕਰ ਸਕੇ।
ਹੂੰ
ਹੁਣ
ਬੀਬੀ, ਜੋ ਪਿਛਲੇ ਸਮੇਂ ਤੋਂ ਜੋ ਖਲਾਅ ਪੈਦਾ ਹੋਇਆ ਹੋਇਆ ਪੰਥਕ ਹਨਾ, ਤਾਂ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ, ਹੁਣ ਇਹ ਠੀਕ ਕਿੱਦਾਂ ਹੋਊਗਾ?
ਸਭ ਠੀਕ ਹੋ ਜਾਣਾ ਜੀ। ਹੁਣ ਤੁਸੀਂ ਇਹ ਦੇਖੋ, ਹੁਣ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸਾਰੇ ਇਕੱਠੇ ਹੋ ਕੇ ਭਰਤੀ ਕਰਕੇ ਪਾਰਟੀ ਬਣੇਗੀ, ਤਕੜੀ ਹੋਏਗੀ, ਬਸ ਠੀਕ ਹੋ ਜਾਏਗਾ।
ਹੂੰ ਹੂੰ ਤੁਸੀਂ ਉਹ ਸਾਰੀ ਪਾਰਟੀ ਦੇ ਨਾਲ ਖੜੇ ਹੋਵੋਗੇ?
ਮੈਂ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਖੜੀ ਹਾਂ ਜੀ, ਮੈਂ ਤੇ ਭਰਤੀ ਕਰੂੰਗੀ, ਕਰਾਉਂਗੀ, ਪਿੰਡ ਪਿੰਡ, ਘਰ ਘਰ, ਹਰ ਹਲਕੇ 'ਚ।
ਹੂੰ ਅੱਛਾ, ਮਤਲਬ ਜਦੋਂ ਹਜੇ ਭਰਤੀ ਪ੍ਰਕਿਰਿਆ ਸ਼ੁਰੂ ਹੋਊ ਉਦੋਂ ਤੁਸੀਂ ਨਾਲ ਹੋਵੋਗੇ?
ਬਸ ਸ਼ੁਰੂ ਹੈ ਜੀ, ਹੋ ਜਾਣੀ ਬਸ ਦੋ ਚਾਰ ਦਿਨਾਂ ਦੇ ਵਿੱਚ ਅਸੀਂ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਕੇ ਸ਼ੁਰੂ ਕਰਾਂਗੇ।
ਅੱਛਾ, ਤੁਸੀਂ ਹੁਣ ਕਰਨ ਜਾ ਰਹੇ ਹੋ ਭਰਤੀ ਪ੍ਰਕਿਰਿਆ ਸ਼ੁਰੂ।
ਉਹ ਪੰਜ ਮੈਂਬਰਾਂ ਨੇ ਕਰਨੀ ਨਾ, ਅਸੀਂ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਕਹਿਣ ਤੇ ਅਸੀਂ ਤੇ ਉਹਨਾਂ ਦੇ ਹੁਕਮ 'ਚ ਭਰਤੀ ਕਰਾਂਗੇ।
ਅਜੇ ਤੱਕ ਤਾਂ ਫਿਰ ਉਹਨਾਂ ਨੇ ਵੀ ਸ਼ੁਰੂ ਨਹੀਂ ਕੀਤੀ, ਜਾਂ ਮਤਲਬ ਸ਼ੁਰੂ ਤਾਂ ਨਹੀਂ ਕੀਤੀ ਕਿ ਉਹਨਾਂ ਨੂੰ ਅਕਾਲੀ
ਉਹ ਕਰ ਲੈਣਗੇ, ਅੱਜ ਅੱਜ ਦੇ ਜੇ ਅੱਜ ਹੀ ਤੇ ਜੇ ਹੁਕਮ ਹੋਇਆ ਜੀ, ਹੁਣ ਉਹ ਕਾਪੀਆਂ ਛਪਾਉਣਗੇ ਜਿਹੜੀਆਂ ਵਿਧੀ ਵਿਧਾਨ ਦੇ ਅਨੁਸਾਰ ਵੀ ਉੱਤੇ ਆਧਾਰ ਕਾਰਡ ਦਾ ਖਾਨਾ ਬਣਾਉਣਗੇ, ਉੱਤੇ ਟੈਲੀਫੋਨ ਨੰਬਰ ਦਾ ਖਾਨੇ ਬਣਾਉਣਗੇ, ਔਰ ਅਸੀਂ ਸਾਰੇ ਲਵਾਂਗੇ ਕਾਪੀਆਂ।
ਹੂੰ।